ਅੱਜ ਜਿਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਕੀਤੀਆਂ ਹੋਈਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਸੰਗਤ ਜੀ, ਆਪਣੀਆਂ ਹੱਡ ਬੀਤੀਆਂ ਤਿੰਨ ਘਟਨਾਵਾਂ ਚੋਂ ਇੱਕ ਘਟਨਾ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਤੇ ਯਕੀਨ ਹੀ ਨਹੀਂ ਹੁੰਦਾ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ। ਇੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਾਲੀ ਸਿੰਘਾਂ ਨੂੰ ਜੀਵਨ ਮਰਨ ਦੇ ਚੱਕਰ ਤੋਂ ਮੁਕਤੀ ਦਾ ਵਰ ਪ੍ਰਦਾਨ ਕੀਤਾ ਸੀ। ਮੈਂ ਗੱਲ ਕਰਨ ਲੱਗਾ ਘੱਟੋ ਘੱਟ ਦਸ ਸਾਲਾਂ ਦੀ। ਸ੍ਰੀ ਮੁਕਤਸਰ ਸਾਹਿਬ ਤੋਂ ਤੀਹ ਕੁ ਕਿਲੋਮੀਟਰ ਦੂਰ ਮਲੋਟ ਮੇਰਾ ਸਹੁਰਾ ਪਰਿਵਾਰ ਰਹਿੰਦਾ ਹੈ। ਮੇਰੇ ਬ੍ਰਦਰ ਇਨ ਲਾ ਯਾਨੀ ਕਿ ਮੇਰੇ ਸਾਲਾ ਸਾਹਿਬ ਬਿਮਾਰ ਸੀ ਅਤੇ ਪਤਾ ਲੈਣ ਲਈ ਅਸੀਂ ਮਲੋਟ ਚਲੇ ਗਏ। ਟੈਸਟ ਕਰਾਉਣ 'ਤੇ ਪਤਾ ਚੱਲਿਆ ਕਿ ਚਾਰ ਤਰ੍ਹਾਂ ਦਾ ਪੀਲੀਆ ਹੈ, hepatitis A, hepatitis B, hepatitis C ਅਤੇ ਈ। ਵੱਡੇ ਡਾਕਟਰ ਨੂੰ ਚੈੱਕ ਕਰਾਉਣ ਲਈ ਅਸੀਂ ਆ ਗਏ ਮੁਕਤਸਰ ਸਾਹਿਬ ਅਤੇ ਬਕੰਦੀ ਰੋਡ 'ਤੇ ਡਾਕਟਰ ਸੁਖਵਿੰਦਰ ਸਿੰਘ ਨੂੰ ਚੈੱਕ ਕਰਾਇਆ, ਜੋ ਕਿ ਇੱਕ ਐਮ ਡੀ ਡਾਕਟਰ ਸੀ। ਚੈੱਕ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਲੁਧਿਆਣੇ ਲਈ ਰੈਫਰ ਕਰਤਾ ਡੀ ਐਮ ਸੀ ਹਸਪਤਾਲ ਵਾਸਤੇ ਡਾਕਟਰ ਅਜੀਤ ਸੂਦ ਕੋਲ। ਹੁਣ ਗੱਲ ਆ ਕੇ ਰੁਕ ਗਈ ਪੈਸਿਆਂ 'ਤੇ। ਮੈਨੂੰ ਪਤਾ ਸੀ ਕਿ ਹੈਪੇਟਾਈਟਸ ਬੀ ਅਤੇ ਸੀ ਦਾ ਇਲਾਜ ਕਿੰਨਾ ਕੁ ਮਹਿੰਗਾ ਅਤੇ ਬਾਕੀ ਲੋਕ ਜਾਣਦੇ ਆ ਕਿ ਡੀ ਐਮ ਸੀ ਦੇ ਖਰਚੇ ਕਿੰਨੇ ਕੁ ਨੇ। ਜਦੋਂ ਮੈਂ ਆਪਣੇ ਭਾਪੇ ਯਾਨੀ ਕਿ ਮੇਰੇ ਸਹੁਰਾ ਸਾਹਿਬ ਨਾਲ ਸਲਾਹ ਕੀਤੀ ਅਤੇ ਸਲਾਹ ਇਹ ਹੋਈ ਕਿ ਪੈਸੇ ਇਕੱਠੇ ਕਰ ਲਈਏ, ਦਸ ਕੁ ਦਿਨਾਂ ਬਾਅਦ ਲੁਧਿਆਣੇ ਜਾਵਾਂਗੇ। ਇਸ ਗੱਲ ਤੋਂ ਬਾਅਦ, ਸਲਾਹ ਕਰਨ ਤੋਂ ਬਾਅਦ ਅਸੀਂ ਆ ਗਏ ਗੁਰਦੁਆਰਾ ਸ੍ਰੀ ਸ਼ਹੀਦਗੰਜ ਸਾਹਿਬ, ਸ੍ਰੀ ਮੁਕਤਸਰ ਸਾਹਿਬ। ਗੁਰਦੁਆਰਾ ਸਾਹਿਬ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਚਾਲੀ ਸ਼ਹੀਦਾਂ ਸਿੰਘਾਂ ਦੇ ਸਥਾਨ 'ਤੇ ਆ ਕੇ ਅਰਦਾਸ ਕੀਤੀ। ਅੱਖਾਂ ਵਿੱਚ ਹੰਝੂ ਸਨ, ਸਾਡਾ ਮਨ ਭਰ ਆਇਆ ਅਤੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਅਸੀਂ ਤੁਹਾਨੂੰ ਕੁਝ ਦੇ ਨਹੀਂ ਸਕਦੇ ਗੇ, ਤੁਹਾਡੀਆਂ ਦਿੱਤੀਆਂ ਦਾਤਾਂ ਵਿੱਚੋਂ ਹੀ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਾਵਾਂਗੇ ਅਤੇ ਸਾਡੇ 'ਤੇ ਕਿਰਪਾ ਕਰੋ। ਜੋ ਬਿਮਾਰੀ ਸਾਨੂੰ ਲੱਗੀ ਹੈ, ਉਹਨਾਂ ਦਾ ਇਲਾਜ ਤਾਂ ਜ਼ਮੀਨਾਂ ਜਾਇਦਾਦਾਂ ਵਾਲੇ ਵੀ ਨਹੀਂ ਕਰਾ ਸਕਦੇ, ਅਸੀਂ ਇੰਨਾ ਮਹਿੰਗਾ ਇਲਾਜ ਤਾਂ ਕਰਵਾ ਹੀ ਨਹੀਂ ਸਕਦੇ ਗੇ। ਸਾਡੇ 'ਤੇ ਕਿਰਪਾ ਕਰੋ ਧੰਨ ਗੁਰੂ ਨਾਨਕ, ਸਾਡੇ 'ਤੇ ਕਿਰਪਾ ਕਰੋ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ਼ਹੀਦੋ ਸਿੰਘੋ, ਟੁੱਟੀਆਂ ਗੰਢਣ ਵਾਲਿਓ ਪਾਤਸ਼ਾਹ, ਸਾਡੇ ਮੱਥੇ ਦੀਆਂ ਲਕੀਰਾਂ ਵੀ ਬਦਲ ਦਿਓ। ਅਰਦਾਸ ਕਰਕੇ ਅਸੀਂ ਘਰੇ ਆ ਗਏ। ਦਿਨ ਲੰਘਦੇ ਗਏ, ਮਹੀਨੇ ਲੰਘਦੇ ਗਏ, ਸਾਲ ਲੰਘਦੇ ਗਏ। ਲਗਭਗ ਦਸ ਸਾਲਾਂ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਇਸ ਗੱਲ ਨੂੰ। ਦੋ ਸਾਲਾਂ ਬਾਅਦ ਟੈਸਟ ਕਰਾਏ ਸੀ, ਜੋ ਕਿ ਬਿਲਕੁਲ ਨੈਗੇਟਿਵ ਆਏ ਸੀ। ਨਾ ਹੀ ਅਸੀਂ ਦੁਬਾਰਾ ਐਮ ਡੀ ਡਾਕਟਰ ਸੁਖਵਿੰਦਰ ਸਿੰਘ ਕੋਲ ਗਏ ਮੁਕਤਸਰ ਸਾਹਿਬ ਵਾਲਿਆਂ ਕੋਲ, ਅਤੇ ਨਾ ਹੀ ਲੁਧਿਆਣੇ ਡੀ ਐਮ ਸੀ, ਨਾ ਹੀ ਡਾਕਟਰ ਅਜੀਤ ਸੂਦ ਕੋਲ, ਨਾ ਹੀ ਕਿਸੇ ਤੋਂ ਦਵਾਈ ਲਈ। ਅਤੇ ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਰਿਸ਼ਤੇਦਾਰ ਅੱਜ ਵੀ ਜਿਉਂਦਾ ਅਤੇ ਉਹ ਬਿਲਕੁਲ ਸਹੀ ਹੈ। ਤਿੰਨ ਘਟਨਾਵਾਂ 'ਚੋਂ ਇੱਕ ਤਾਂ ਤੁਹਾਨੂੰ ਦੱਸ ਦਿੱਤੀ ਹੈ। ਜੇਕਰ ਤੁਸੀਂ ਸਹਿਮਤ ਹੋਵੋਗੇ ਤਾਂ ਪਰਮਾਤਮਾ ਦੀ ਜਿਹੜੀ ਦੂਜੀ ਵੱਡੀ ਕਿਰਪਾ ਹੋਈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗਾ। ਦੇਖੋ, ਜਦੋਂ ਵੀ ਮੈਂ ਸੁਬਾਹ ਕੰਮ 'ਤੇ ਜਾਂਦਾ, ਇੱਥੇ ਅਰਦਾਸ ਕਰਕੇ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਦਾ, ਹੇ ਅਕਾਲ ਪੁਰਖ ਵਾਹਿਗੁਰੂ, ਤੁਹਾਡਾ ਸ਼ੁਕਰਾਨਾ, ਤੁਸੀਂ ਅੱਜ ਫਿਰ ਸਵਾਸਾਂ ਰੂਪੀ ਪੂੰਜੀ ਦਿੱਤੀ ਆ ਕੰਮ ਕਰਨ ਵਾਸਤੇ।
ਸੱਚੇ ਪਾਤਸ਼ਾਹ ਕਿਰਪਾ ਕਰੋ, ਚੱਲੋ ਸੇਵਕ ਦੇ ਨਾਲ ਅੰਗ ਸੰਗ ਹੋ ਕੇ ਸਹਾਇਤਾ ਕਰੋ ਅਤੇ ਕੰਮ ਸ਼ੁਰੂ ਕਰਨ ਦੀ ਆਗਿਆ ਬਖਸ਼ੋ। ਕੁਝ ਲੋਕਾਂ ਦਾ ਸਵਾਲ ਵੀ ਹੋਵੇਗਾ ਕਿ ਐ ਸਾਰਿਆਂ ਦੀਆਂ ਅਰਦਾਸਾਂ ਕਿਵੇਂ ਪੂਰੀਆਂ ਹੋਣਗੀਆਂ? ਹਾਂ, ਇਹ ਗੱਲ ਵੀ ਠੀਕ ਆ। ਮੈਂ ਜੋ ਸੱਚ ਸੀ ਉਹ ਤੁਹਾਨੂੰ ਦੱਸਿਆ, ਤੁਹਾਡੇ ਨਾਲ ਸਾਂਝਾ ਕੀਤਾ। ਉਸ ਅਕਾਲ ਪੁਰਖ ਅੱਗੇ ਅਰਦਾਸ ਕਰਨਾ ਸਾਡਾ ਕੰਮ ਆ, ਬਾਕੀ ਉਸ ਵਾਹਿਗੁਰੂ 'ਤੇ ਛੱਡ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।